ਮੰਗਾ ਮੇਰਾ ਵੀਰ, ਇਹ ਤੋਂ ਬਾਅਦ ਸਟਾਰ ਹੋਟਲ ਵਾਲੇ ਮਾਲਕ ਲੱਕੀ ਜੀ, ਇਹ ਤੋਂ ਬਾਅਦ ਇੰਦਰ ਮੇਰਾ ਭਰਾ ਸਾਡੀ। ਦੋ ਮਿੰਟ ਬੇਨਤੀ ਕਿ ਦੋ ਮਿੰਟ ਬੇਨਤੀ ਕਿ।
ਇਸ ਲੋਕ ਸਭਾ ਹਲਕੇ ਦੇ ਵਿੱਚ ਇਲੈਕਸ਼ਨ ਦਾ ਕੰਮ ਸ਼ੁਰੂ ਕੀਤਾ, ਬਹੁਤ ਥਾਵਾਂ ਦੇ ਉੱਤੇ ਆਮ ਆਦਮੀ ਪਾਰਟੀ, ਕਾਂਗਰਸ ਤੇ ਬਾਕੀ ਪਾਰਟੀਆਂ ਦੇ ਵੱਡੀ ਗਿਣਤੀ ਦੇ ਵਿੱਚ ਆਗੂ ਤੇ ਵਰਕਰ ਸਾਹਿਬਾਨ ਆਪੋ ਆਪਣੀਆਂ ਪਾਰਟੀਆਂ ਛੱਡ ਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਮੂਲੀਅਤ ਕਰ ਰਹੇ। ਅੱਜ ਬਟਾਲਾ ਦੇ ਵਿੱਚ ਵੀ ਸਾਡੇ ਬਹੁਤ ਸਾਰੇ ਨੌਜਵਾਨ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਕੇਜਰੀਵਾਲ ਨੇ ਜਿਹੜਾ ਉਸ ਵੇਲੇ ਗੁੰਮਰਾਹਕੁੰਨ ਪ੍ਰਚਾਰ ਕੀਤਾ ਸੀ, ਉਹਦੇ ਵਿੱਚ ਆ ਕੇ ਆਮ ਆਦਮੀ ਪਾਰਟੀ ਦੇ ਨਾਲ ਖੜ ਗਏ ਸੀ। ਅੱਜ ਦਰਜਨਾਂ ਦੀ ਗਿਣਤੀ ਦੇ ਵਿੱਚ ਉਹਨਾਂ ਨੌਜਵਾਨਾਂ ਨੇ, ਜਿਹਦੇ ਚ ਸਾਡੀਆਂ ਬੀਬੀਆਂ ਵੀ ਨਾਲ ਸ਼ਾਮਲ ਹੋਈਆਂ, ਸਾਰਿਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਮੈਂ ਸਾਰਿਆਂ ਦਾ ਸਵਾਗਤ ਕਰਦਾ, ਜੀ ਆਇਆਂ ਨੂੰ ਆਖਦਾ ਔਰ ਇਸ ਗੱਲ ਦਾ ਭਰੋਸਾ ਦਿਵਾਉਂਦਾ ਕਿ ਉਹਨਾਂ ਦਾ ਪਾਰਟੀ ਦੇ ਵਿੱਚ ਪੂਰਾ ਮਾਣ ਸਨਮਾਨ ਕੀਤਾ ਜਾਏ। ਇੱਥੇ ਸ਼ਮੀ ਜੀ ਵੀ ਹਾਜ਼ਰ ਹੈ, ਸੁੱਖਾ ਜੀ ਵੀ ਹਾਜ਼ਰ ਹੈ, ਓਪੀ ਸਾਹਿਬ ਵੀ ਹਾਜ਼ਰ ਹੈ, ਬਾਕੀ ਸਾਰੇ ਉਹਨਾਂ ਦੇ ਸਾਥੀ ਪੰਨੂ ਸਾਹਿਬ, ਸਭ ਦਾ ਮੈਂ ਧੰਨਵਾਦ ਕਰਦਾ। ਦੇਖੋ, ਬਟਾਲੇ ਤੋਂ ਹੀ ਆਮ ਆਦਮੀ ਪਾਰਟੀ ਦਾ ਜਿਹੜਾ ਮੌਜੂਦਾ ਐਮਐਲਏ ਹੈ ਸ਼ੈਰੀ ਕਲਸੀ, ਉਹ ਲੋਕ ਸਭਾ ਦਾ ਉਮੀਦਵਾਰ। ਜਦੋਂ ਉਹਦੇ ਆਪਣੇ ਸ਼ਹਿਰ ਦੇ ਲੋਕੀ ਉਹਨੂੰ ਛੱਡ ਰਹੇ ਆ ਔਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਮੂਲੀਅਤ ਕਰ ਰਿਹਾ, ਤੇ ਇਹ ਬਹੁਤ ਵੱਡਾ ਬਾਕੀ ਨੌ ਹਲਕਿਆਂ ਵਾਸਤੇ ਇੱਕ ਸੰਦੇਸ਼ ਹੈ ਇਹਨਾਂ ਲੋਕਾਂ ਦਾ ਕਿ ਇਹ ਬੰਦਾ ਸਾਡੀਆਂ ਭਾਵਨਾਵਾਂ ਦੇ ਉੱਤੇ ਪੂਰਾ ਨਹੀਂ ਉਤਰਿਆ ਤੇ ਆ ਉਹਦੇ ਤੋਂ ਸੁਚੇਤ ਹੈ ਔਰ ਸ਼੍ਰੋਮਣੀ ਅਕਾਲੀ ਦਲ ਦਾ ਕਾਫਲਾ ਜਿਹੜਾ ਦਿਨੋਂ ਦਿਨ ਅੱਗੇ ਵਧ ਰਿਹਾ ਔਰ ਇਹ ਜਿੱਤ ਵਾਲੇ ਪਾਸੇ ਵਧੇਗਾ।
ਚੀਮਾ ਸਾਹਿਬ, ਭਗਵੰਤ ਮਾਨ ਦਾ ਕਿਹਾ ਕਿ ਐਮਐਸਪੀ ਉਹਨਾਂ ਦਾ ਉਹਨਾਂ ਦੇ ਅਧਿਕਾਰ ਖੇਤਰ ਨਹੀਂ, ਉਹ ਕੇਂਦਰ ਦੇਵੇਗੀ ਜੀ। ਸੁਖਵਿੰਦਰ ਸਿੰਘ ਜੀ, ਕਿਹੜੀ ਪਾਰਟੀ ਨੂੰ ਛੱਡ ਕੇ ਅੱਜ ਅਕਾਲੀ ਦਲ?
ਆਮ ਆਦਮੀ ਪਾਰਟੀ ਛੱਡ ਕੇ ਆਏ।
ਕਿਉਂ, ਕੀ ਕਾਰਨ ਬਣਿਆ, ਕਿਉਂ ਤੁਸੀਂ ਅੱਜ ਆਮ ਆਦਮੀ ਪਾਰਟੀ?
ਦੋ ਸਾਲ ਹੋ ਗਏ ਸਰ, ਸਾਡਾ ਕੋਈ ਕੰਮ ਹੀ ਨਹੀਂ ਹੋਇਆ। ਸਾਡੇ ਕਿਸੇ ਵੀ ਮੁੰਡੇ ਦਾ, ਆਪੇ ਪੱਚੀ ਤੀਹ ਜਣਿਆਂ ਦਾ ਗਰੁੱਪ ਹੈ ਸਾਡਾ, ਸਾਡਾ ਇੱਕ ਬੰਦੇ ਦਾ ਵੀ ਕੰਮ ਨਹੀਂ ਹੋਇਆ। ਅਕਾਲੀ ਦਲ ਦੀ ਆਪਣਾ ਆਈ ਸਰਕਾਰ ਤੇ ਕੰਮ ਹੁਣ ਸਾਰੇ ਸਾਡੇ ਮੁਹੱਲੇ ਦੇ।
ਆਮ ਆਦਮੀ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਵਿਕਾਸ ਬੜਾ ਕੀਤਾ, ਇਹ ਵਿਕਾਸ ਦੀਆਂ ਗੱਲਾਂ ਲੈ ਕੇ ਜਿਹੜੀਆਂ ਨੇ ਦੋ ਸਾਲ ਦੀਆਂ ਪ੍ਰਾਪਤੀਆਂ ਲੈ ਕੇ ਲੋਕਾਂ 'ਚ ਜਾਵਾਂਗੇ, ਤੁਸੀਂ ਕਹਿੰਦੇ ਅਸੀਂ ਪਾਰਟੀ ਛੱਡ ਰਹੇ ਹਾਂ।
ਨਹੀਂ, ਕੋਈ ਵਿਕਾਸ ਨਹੀਂ ਕੀਤਾ, ਕੁਛ ਨਹੀਂ ਹੋਇਆ, ਐਸਾ ਕੁਛ ਵੀ ਨਹੀਂ ਹੋਇਆ।